ਮੈਂ ਇੱਕ ਕੋਨੇ ਵਿੱਚ ਡਰ ਕੇ ਬੈਠੀ ਸੀ ਤੇ ਆਪਣੇ ਆਪ ਨੂੰ ਕੰਬਲ ਨਾਲ ਢੱਕ ਰੱਖਿਆ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੇਰੇ ਨਾਲ ਜੋ ਹੋਇਆ, ਉਹ ਅੱਜ ਤੱਕ ਕਿਸੇ ਵੀ ਕੁੜੀ ਨਾਲ ਪਹਿਲੀ ਰਾਤ ਨਹੀਂ ਹੋਇਆ ਹੋਣਾ। ਉਹ ਮੈਂ ਨਹੀਂ ਜਾਣਦੀ ਸੀ ਕਿ ਇਹ ਸਭ ਮੇਰੇ ਨਾਲ ਕਿਉਂ ਹੋਇਆ। ਮੇਰਾ ਘਰ ਵਾਲਾ ਇੱਦਾਂ ਦਾ ਜ਼ਾਲਮ ਹੋਊਗਾ, ਇਹ ਕਦੀ ਮੈਂ ਸੋਚਿਆ ਵੀ ਨਹੀਂ ਸੀ। ਮੈਂ ਇੱਕ ਅਨਾਥ ਕੁੜੀ ਸੀ ਤੇ ਅਨਾਥ ਆਸ਼ਰਮ ਵਿੱਚ ਹੀ ਵੱਡੀ ਹੋਈ ਸੀ। ਉਸ ਨੇ ਮੇਰੇ ਨਾਲ ਵਿਆਹ ਕੀ ਕੀਤਾ। ਮੈਂ ਜਾਣਦੀ ਸੀ ਕਿ ਉਸ ਦੇ ਅੱਗੇ ਪਿੱਛੇ ਕੋਈ ਨਹੀਂ ਸੀ ਤੇ ਮੇਰੇ ਵੀ ਅੱਗੇ ਪਿੱਛੇ ਕੋਈ ਨਹੀਂ ਸੀ ਜੋ ਉਸ ਨੂੰ ਉਸ ਦੇ ਵਰਤਾਅ ਬਾਰੇ ਪੁੱਛ ਸਕੇ। ਮੇਰੀ ਮਜਬੂਰੀ ਮੇਰੇ ਪੈਰਾਂ ਦੀ ਜ਼ੰਜੀਰ ਬਣ ਗਈ ਸੀ। ਵਿਆਹ ਨੂੰ ਲੈ ਕੇ ਮੈਂ ਜ਼ਿਆਦਾ ਸੁਪਨੇ ਨਹੀਂ ਵੇਖੇ ਸੀ। ਮੈਂ ਜਾਣਦੀ ਸੀ ਕਿ ਅਨਾਥ ਆਸ਼ਰਮ ਵਿੱਚੋਂ ਆਈ ਕੁੜੀ ਲਈ ਇੱਕ ਸਹਾਰਾ ਮਿਲ ਜੇ, ਉਹੀ ਬਹੁਤ ਹੈ। ਇਸ ਲਈ ਮੈਂ ਚੁੱਪ ਸੀ। ਉਸ ਦੀ ਉਮਰ ਪੈਂਤੀ ਸਾਲ ਸੀ, ਜਦੋਂ ਕਿ ਮੇਰੀ ਬਾਈ ਸਾਲਾਂ ਦੀ ਸੀ। ਮੇਰੇ ਵਿਆਹ ਦਾ ਜੋੜਾ ਵੀ ਮੈਨੂੰ ਅਨਾਥ ਆਸ਼ਰਮ ਦੇ ਇੰਚਾਰਜ ਨੇ ਦਿੱਤਾ ਸੀ। ਮੈਂ ਉਸ ਆਦਮੀ ਨੂੰ ਵਿਆਹ ਤੋਂ ਬਾਅਦ ਹੀ ਦੇਖਿਆ ਸੀ। ਅਨਾਥ ਆਸ਼ਰਮ ਤੋਂ ਮੈਨੂੰ ਪਤਾ ਲੱਗਾ ਕਿ ਉਸ ਨੇ ਮੇਰੀ ਫੋਟੋ ਤੋਂ ਹੀ ਮੈਨੂੰ ਪਸੰਦ ਕੀਤਾ ਸੀ। ਉਹ ਮੈਨੂੰ ਆਪਣੇ ਘਰ ਲੈ ਗਿਆ। ਜਦੋਂ ਮੈਂ ਵਿਦਾ ਹੋ ਕੇ ਉਸ ਦੇ ਘਰ ਗਈ, ਮੈਨੂੰ ਨਹੀਂ ਪਤਾ ਸੀ ਕਿ ਮੇਰੀ ਕਿਸਮਤ ਦਾ ਖਰੀਦਦਾਰ ਕੌਣ ਸੀ। ਚੰਗੇ ਘਰਾਣੇ ਨਾਲ ਸੰਬੰਧ ਰੱਖਦਾ ਸੀ। ਉਹ ਘਰ ਦੇ ਵਿੱਚ ਬਿਲਕੁਲ ਹੀ ਇਕੱਲਾ ਰਹਿੰਦਾ ਸੀ। ਮੈਨੂੰ ਉਸ ਨੇ ਮੇਰੀ ਫੋਟੋ ਵੇਖ ਕੇ ਪਸੰਦ ਕੀਤਾ। ਉਹ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਦੇ ਵਿੱਚ ਲੈ ਗਿਆ ਤੇ ਫਿਰ ਕਹਿਣ ਲੱਗਾ ਕਿ ਇੱਥੇ ਬੈਠ ਤੇ ਆਰਾਮ ਕਰ ਲੈ, ਮੈਂ ਹੁਣੇ ਆਉਣਾ। ਮੈਂ ਕਮਰੇ ਦੇ ਵਿੱਚ ਬੈੱਡ 'ਤੇ ਬੈਠ ਗਈ ਸੀ। ਮੈਂ ਆਪਣਾ ਘੁੰਡ ਕੱਢ ਲਿੱਤਾ ਤੇ ਥੋੜ੍ਹਾ ਜਿਹਾ ਪਿੱਛੇ ਨੂੰ ਕੀਤਾ। ਬਹੁਤ ਹੀ ਸੋਹਣਾ ਫਰਨੀਚਰ ਸੀ। ਕਮਰਾ ਬਹੁਤ ਸੋਹਣੇ ਤਰੀਕੇ ਨਾਲ ਸਜਿਆ ਹੋਇਆ ਸੀ। ਮੈਂ ਬਹੁਤ ਖੁਸ਼ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਹੁਣ ਖੁਸ਼ੀਆਂ ਆ ਗਈਆਂ ਨੇ, ਪਰ ਮੈਨੂੰ ਨਹੀਂ ਪਤਾ ਸੀ ਕਿ ਦੁੱਖਾਂ ਦੀ ਸ਼ੁਰੂਆਤ ਸੀ ਅਤੇ ਮੇਰੀ ਜ਼ਿੰਦਗੀ ਵਿੱਚ ਦੁੱਖ ਆਉਣੇ ਸ਼ੁਰੂ ਹੋ ਗਏ ਸੀ। ਇੰਨੇ ਵਿੱਚੋਂ ਕਮਰੇ ਵਿੱਚੋਂ ਉਹ ਆਇਆ ਤੇ ਮੇਰਾ ਦਿਲ ਧੜਕ ਰਿਹਾ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਪਈ ਸੀ। ਖੈਰ, ਇਹ ਮੇਰੀ ਕਿਸਮਤ ਸੀ ਤੇ ਮੈਂ ਆਪਣੀ ਕਿਸਮਤ ਨਾਲ ਨਹੀਂ ਲੜ ਸਕਦੀ ਸੀ। ਮਾਂ-ਪਿਓ ਨਹੀਂ ਸੀ। ਜੋ ਕੁਝ ਕੀਤਾ ਸੀ, ਅਨਾਥ ਆਸ਼ਰਮ ਵਾਲਿਆਂ ਨੇ ਹੀ ਕੀਤਾ। ਮੈਨੂੰ ਉਸ ਮੁੰਡੇ ਦੀ ਫੋਟੋ ਵਿਖਾਈ ਤੇ ਮੁੰਡਾ ਪਸੰਦ ਕਰਵਾ ਦਿੱਤਾ। ਮੈਂ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ। ਮੈਨੂੰ ਉਸ ਦੇ ਨਾਲ ਆਉਣਾ ਹੀ ਪੈਣਾ ਸੀ ਤੇ ਉਸ ਨੂੰ ਸਵੀਕਾਰ ਵੀ ਕਰਨਾ ਪਿਆ। ਪਰ ਮੈਂ ਆਪਣੇ ਦਿਲ ਨੂੰ ਸਮਝਾ ਲਿਆ ਸੀ ਕਿ ਕੋਈ ਗੱਲ ਨਹੀਂ, ਮੈਨੂੰ ਆਪਣੇ ਆਪ ਉਸ ਨਾਲ ਪਿਆਰ ਹੋ ਜਾਣਾ ਹੈ। ਪਰ ਮੈਂ ਨਹੀਂ ਜਾਣਦੀ ਸੀ ਕਿ ਉਹ ਘਰ ਵਾਲਾ ਨਹੀਂ, ਇੱਕ ਜ਼ਾਲਮ ਇਨਸਾਨ ਹੈ। ਵਿਆਹ ਦੀ ਰਾਤ ਨੂੰ ਉਹ ਮੇਰੇ ਕੋਲ ਬੈਠਣ ਦੀ ਬਜਾਏ ਸਾਹਮਣੇ ਰੱਖੀ ਹੋਈ ਕੁਰਸੀ 'ਤੇ ਬੈਠ ਗਿਆ ਤੇ ਮੈਂ ਬਹੁਤ ਬੁਰੀ ਤਰ੍ਹਾਂ ਡਰੀ ਪਈ ਸੀ ਅਤੇ ਬੈੱਡ 'ਤੇ ਬੈਠੀ ਸੀ ਤੇ ਉਸ ਦੀਆਂ ਨਜ਼ਰਾਂ ਮੇਰੇ ਪੂਰੇ ਸਰੀਰ 'ਤੇ ਘੁੰਮ ਰਹੀਆਂ ਸੀ। ਮੈਂ ਡਰੀ ਹੋਈ ਸੀ ਤੇ ਘਬਰਾਈ ਵੀ ਹੋਈ ਸੀ। ਉਸ ਨੇ ਮੈਨੂੰ ਇੱਕਦਮ ਕਿਹਾ ਕਿ ਆਪਣਾ ਦੁਪੱਟਾ ਉਤਾਰ ਦੇ। ਇਹ ਸੁਣ ਕੇ ਮੈਂ ਡਰ ਗਈ। ਮੈਂ ਇਸ ਗੱਲ 'ਤੇ ਬੜੀ ਹੈਰਾਨ ਸੀ ਕਿ ਉਹ ਬਹੁਤ ਵੱਡੀਆਂ-ਵੱਡੀਆਂ ਅੱਖਾਂ ਕੱਢ ਕੇ ਮੇਰੇ ਨਾਲ ਗੱਲਾਂ ਕਰ ਰਿਹਾ ਸੀ, ਜਿੱਦਾਂ ਇਸ਼ਾਰਿਆਂ ਵਿੱਚ ਹੀ ਮੈਨੂੰ ਸਮਝਾ ਰਿਹਾ ਹੋਵੇ। ਮੈਂ ਸੋਚ ਰਹੀ ਸੀ ਕਿ ਉਸ ਨੂੰ ਚਾਹੀਦਾ ਸੀ ਕਿ ਮੇਰੇ ਕੋਲ ਬੈਠੇ, ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰੇ। ਪਰ ਉਹ ਤਾਂ ਕੁਝ ਹੋਰ ਹੀ ਕਹਿ ਰਿਹਾ ਸੀ। ਮੈਨੂੰ ਬਹੁਤ ਸ਼ਰਮ ਆ ਰਹੀ ਸੀ ਤੇ ਮੈਂ ਬਹੁਤ ਬੁਰੀ ਤਰ੍ਹਾਂ ਘਬਰਾ ਗਈ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਅਜੀਬ ਜਿਹੇ ਹਾਲਾਤ ਸੀ। ਮੇਰੀ ਹਾਲਤ ਅਜੀਬ ਹੋ ਗਈ ਸੀ। ਭਲਾ ਇਹ ਕੀ ਤਰੀਕਾ ਸੀ? ਫਿਰ ਉਸਨੇ ਦੁਬਾਰਾ ਮੈਨੂੰ ਕਿਹਾ, ਤੈਨੂੰ ਸੁਣਦਾ ਨਹੀਂ? ਆਪਣੀ ਚੁੰਨੀ ਉਤਾਰ ਕੇ ਇੱਕ ਪਾਸੇ ਰੱਖ ਦੇ। ਮੇਰੇ ਹੱਥ ਕੰਬ ਰਹੇ ਸੀ ਤੇ ਉਹ ਮੇਰੇ ਵੱਲ ਲਗਾਤਾਰ ਅੱਖਾਂ ਕੱਢ-ਕੱਢ ਵੇਖ ਰਿਹਾ ਸੀ। ਮੈਂ ਉਸ ਦੀ ਫਰਮਾਇਸ਼ 'ਤੇ ਆਪਣੇ ਲਹਿੰਗੇ ਦੇ ਨਾਲ ਦਾ ਭਾਰਾ ਦੁਪੱਟਾ ਉਤਾਰ ਕੇ ਬੈੱਡ 'ਤੇ ਇੱਕ ਪਾਸੇ ਰੱਖ ਦਿੱਤਾ। ਅੱਖਾਂ ਨੀਵੀਆਂ ਕਰੀ ਬੈਠੀ ਰਹੀ। ਸ਼ਰਮ ਵੀ ਆ ਰਹੀ ਸੀ ਤੇ ਫਿਰ ਕਹਿਣ ਲੱਗਾ, ਸਾਰੇ ਗਹਿਣੇ ਉਤਾਰ ਦੇ। ਮੈਂ ਹੌਲੀ-ਹੌਲੀ ਆਪਣੇ ਸਾਰੇ ਗਹਿਣੇ ਉਤਾਰ ਰਹੀ ਸੀ, ਪਰ ਉਸ ਤੋਂ ਬਾਅਦ ਜੋ ਉਸਨੇ ਮੈਨੂੰ ਕਿਹਾ, ਉਸ ਦੀ ਫਰਮਾਇਸ਼ 'ਤੇ ਮੈਂ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਤੇ ਮੈਂ ਬੈੱਡ ਤੋਂ ਖੜ੍ਹੀ ਹੋ ਗਈ। ਮੇਰੇ ਮਨ੍ਹਾ ਕਰਨ 'ਤੇ ਉਹ ਗੁੱਸੇ ਵਿੱਚ ਲਾਲ ਹੋ ਰਿਹਾ ਸੀ ਤੇ ਮੇਰਾ ਪੂਰਾ ਸਰੀਰ ਕੰਬ ਰਿਹਾ ਸੀ। ਉਹ ਮੇਰੇ ਕੋਲ ਆਇਆ ਤੇ ਗੁੱਸੇ ਵਿੱਚ ਕਹਿਣ ਲੱਗਾ, ਤੈਨੂੰ ਸੁਣਦਾ ਨਹੀਂ? ਮੈਂ ਤੈਨੂੰ ਕੀ ਕਹਿ ਰਿਹਾ ਹਾਂ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੀ। ਉਸ ਨੇ ਕਿਹਾ, ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੇਰੀ ਹਾਲਤ ਵਿਗਾੜ ਦੇਵਾਂਗਾ। ਪਰ ਮੈਂ ਉਸ ਦੀ ਗੱਲ ਨਹੀਂ ਮੰਨ ਸਕਦੀ ਸੀ। ਮੈਨੂੰ ਬਹੁਤ ਜ਼ਿਆਦਾ ਸ਼ਰਮ ਆ ਰਹੀ ਸੀ ਤੇ ਉਹ ਇਹ ਗੱਲ ਨਹੀਂ ਸਮਝ ਰਿਹਾ ਸੀ। ਮੈਂ ਉਸ ਨੂੰ ਕਹਿ ਦਿੱਤਾ ਕਿ ਮੈਂ ਸਭ ਕੁਝ ਨਹੀਂ ਕਰ ਸਕਦੀ। ਉਸ ਨੇ ਇੱਕ ਥੱਪੜ ਮੇਰੇ ਮੂੰਹ 'ਤੇ ਮਾਰਿਆ ਤੇ ਮੈਨੂੰ ਕਿਹਾ ਕਿ ਮੈਂ ਤੈਨੂੰ ਅਨਾਥ ਆਸ਼ਰਮ ਵਿੱਚੋਂ ਲੈ ਕੇ ਆਇਆ ਹਾਂ। ਤੈਨੂੰ ਤੇਰੀ ਔਕਾਤ ਪਤਾ ਹੈ? ਤੈਨੂੰ ਮੇਰੀ ਸਾਰੀ ਗੱਲ ਮੰਨਣੀ ਪੈਣੀ ਹੈ। ਮੈਂ ਡਰ ਕੇ ਪਿੱਛੇ ਹੋ ਗਈ ਸੀ ਤੇ ਉਹ ਬਹੁਤ ਹੀ ਗੁੱਸੇ ਵਿੱਚ ਸੀ ਤੇ ਮੈਨੂੰ ਗੁੱਸੇ ਵਿੱਚ ਵੇਖ ਰਿਹਾ ਸੀ ਤੇ ਨਾਲੇ ਉੱਚੀ-ਉੱਚੀ ਬੋਲ ਰਿਹਾ ਸੀ। ਮੇਰੀ ਅੱਖਾਂ ਦੇ ਵਿੱਚੋਂ ਹੰਝੂ ਗਿਰ ਰਹੇ ਸੀ। ਮੈਂ ਉਸ ਨੂੰ ਕਿਹਾ ਕਿ ਮੇਰੇ ਤੋਂ ਇਹ ਕੰਮ ਨਾ ਕਰਵਾਓ, ਮੈਂ ਨਹੀਂ ਕਰ ਸਕਦੀ। ਔਰਤ ਦਾ ਸ਼ਰਮ ਹੀ ਗਹਿਣਾ ਹੁੰਦਾ। ਤੇ ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਮੈਨੂੰ ਪਤਾ ਅਨਾਥ ਆਸ਼ਰਮ ਵਿੱਚ ਤੁਸੀਂ ਕੀ ਕਰਦੇ ਹੋ, ਕਿਹੜੇ ਖੇਡ ਖੇਡਦੇ ਹੋ, ਪਰ ਮੈਂ ਜਦੋਂ ਤੋਂ ਅਨਾਥ ਆਸ਼ਰਮ ਵਿੱਚ ਆਈ ਸੀ, ਜਦੋਂ ਤੋਂ ਮੇਰੀ ਅੱਖ ਖੁੱਲ੍ਹੀ ਸੀ, ਉੱਥੇ ਅਜਿਹਾ ਕੁਝ ਨਹੀਂ ਸੀ। ਉਹ ਸਾਰੀਆਂ ਹੀ ਕੁੜੀਆਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੇ ਸੀ ਤੇ ਬੜੇ ਹੀ ਪਿਆਰ ਦੇ ਨਾਲ ਰੱਖਦੇ ਸੀ ਤੇ ਉਹਨਾਂ ਨੇ ਬੜੇ ਹੀ ਪਿਆਰ ਨਾਲ ਸਾਰੀਆਂ ਕੁੜੀਆਂ ਨੂੰ ਪਾਲਿਆ ਸੀ। ਮੈਂ ਉਸ ਦੀ ਗੱਲ 'ਤੇ ਅਤੇ ਉਸ ਦੀ ਸੋਚ ਉੱਤੇ ਹੈਰਾਨ ਸੀ। ਉਸ ਨੇ ਮੈਨੂੰ ਕਿਹਾ, ਬਕਵਾਸ ਨਾ ਕਰ ਤੇ ਕਹਿਣ ਲੱਗਾ, ਛੇਤੀ ਕਰ, ਮੈਂ ਜੋ ਤੈਨੂੰ ਕਿਹਾ ਤੈਨੂੰ ਕਰਨਾ ਪੈਣਾ, ਤੇਰੇ ਸਰੀਰ 'ਤੇ ਕੱਪੜਾ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਕਿ ਅੱਜ ਆਪਣੀ ਸੁਹਾਗਰਾਤ ਹੈ, ਪਰ ਮੈਂ ਤੇਰੇ ਨਾਲ ਸੁਹਾਗਰਾਤ ਨਹੀਂ ਮਨਾਵਾਂਗਾ ਤੇ ਤੂੰ ਇਕੱਲੇ ਹੀ ਮਨਾਏਂਗੀ। ਮੈਂ ਦੇਖਦਾ ਕਿ ਤੂੰ ਆਪਣੇ ਆਪ ਨੂੰ ਕਿੱਦਾਂ ਸੁਹਾਗਰਾਤ ਮਨਾਉਣੀ ਹੈ। ਉਸ ਦਿਨ ਤੋਂ ਇਹ ਸ਼ਰਮਨਾਕ ਗੱਲਾਂ ਸੁਣ ਕੇ ਮੈਂ ਪਾਣੀ-ਪਾਣੀ ਹੋ ਗਈ। ਉਹ ਅੱਖਾਂ ਫੜ-ਫੜ ਕੇ ਮੈਨੂੰ ਵੇਖ ਰਿਹਾ ਸੀ। ਉਸ ਨੇ ਮੈਨੂੰ ਧੱਕਾ ਦਿੱਤਾ ਤਾਂ ਮੈਂ ਜ਼ਮੀਨ 'ਤੇ ਗਿਰਦੇ-ਗਿਰਦੇ ਬਚੀ। ਮੈਂ ਤਾਂ ਸੁਣਿਆ ਸੀ ਕਿ ਘਰ ਵਾਲਾ ਔਰਤ ਦੀ ਇੱਜ਼ਤ ਕਰਦਾ, ਪਰ ਉਹ ਤਾਂ ਮੇਰੇ ਨਾਲ ਬਦਸਲੂਕੀ ਕਰ ਰਿਹਾ ਸੀ, ਜਦੋਂ ਕਿ ਆਦਮੀ ਨੂੰ ਆਪਣੀ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ, ਉਸ ਦੀ ਇੱਜ਼ਤ ਦੀ ਰੱਖਿਆ ਕਰਨੀ ਚਾਹੀਦੀ ਹੈ। ਫਿਰ ਉਹ ਕਿਹੋ ਜਿਹਾ ਇਨਸਾਨ ਸੀ ਜੋ ਮੇਰੇ ਕੱਪੜੇ ਉਤਾਰ ਰਿਹਾ ਸੀ ਤੇ ਇੰਨੀ ਗੰਦੀ ਹਰਕਤ ਕਰ ਰਿਹਾ ਸੀ ਤੇ ਨਾਲੇ ਮੇਰੇ ਤੋਂ ਕਰਵਾ ਰਿਹਾ ਸੀ। ਪਰ ਮੈਂ ਉਸ ਦੀ ਗੱਲ ਨਹੀਂ ਮੰਨ ਸਕਦੀ ਸੀ, ਉਹ ਵੀ ਇਸ ਤਰ੍ਹਾਂ। ਮੈਂ ਡਰ ਕੇ ਕਮਰੇ ਤੋਂ ਬਾਹਰ ਨਿਕਲ ਗਈ। ਮੈਂ ਇੱਕ ਸੁਰੱਖਿਅਤ ਥਾਂ 'ਤੇ ਜਾਣਾ ਚਾਹੁੰਦੀ ਸੀ, ਜੋ ਕਿ ਉਸ ਘਰ ਵਿੱਚ ਨਹੀਂ ਸੀ, ਪਰ ਸ਼ਾਇਦ ਮੈਂ ਇੰਨੀ ਖੁਸ਼ਨਸੀਬ ਨਹੀਂ ਸੀ। ਉਸ ਨੇ ਮੈਨੂੰ ਪਿੱਛੋਂ ਆ ਕੇ ਫੜ ਲਿਆ ਤੇ ਮੈਂ ਰੌਲਾ ਪਾਇਆ, ਮੈਨੂੰ ਛੱਡ ਦਿਓ, ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਨੂੰ ਅਨਾਥ ਆਸ਼ਰਮ ਵਾਪਸ ਭੇਜ ਦਿਓ। ਤਾਂ ਉਸ ਨੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਮੇਰੇ ਮੂੰਹ ਦੇ ਉੱਤੇ ਥੱਪੜ ਮਾਰ-ਮਾਰ ਕੇ ਮੈਨੂੰ ਬੈੱਡ 'ਤੇ ਧੱਕਾ ਦੇ ਦਿੱਤਾ ਤੇ ਜਲਦੀ ਹੋਈ ਸਿਗਰਟ ਨਾਲ ਮੇਰੇ ਲਹਿੰਗੇ ਨੂੰ ਜਲਾਉਣਾ ਸ਼ੁਰੂ ਕਰ ਦਿੱਤਾ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਇਸ ਤੋਂ ਪਹਿਲਾਂ ਮੇਰਾ ਲਹਿੰਗਾ ਜਲ ਰਿਹਾ ਸੀ। ਮੈਂ ਸਾਰੇ ਕੱਪੜੇ ਉਤਾਰ ਕੇ ਪਰੇ ਸੁੱਟ ਦਿੱਤੇ ਤੇ ਆਪਣੇ ਆਪ ਨੂੰ ਇੱਕ ਕੰਬਲ ਨਾਲ ਢੱਕ ਲਿਆ ਸੀ, ਕਿਉਂਕਿ ਉਹ ਮੇਰੇ ਲਹਿੰਗੇ ਨੂੰ ਅੱਗ ਲਾ ਰਿਹਾ ਸੀ। ਉਹ ਮੈਨੂੰ ਇਸ ਹਾਲਤ ਵਿੱਚ ਵੇਖ ਕੇ ਬਾਹਰ ਚਲਾ ਗਿਆ ਤੇ ਮੈਂ ਇੱਕ ਕੋਨੇ ਦੇ ਵਿੱਚ ਬੈਠੀ ਪੂਰੀ ਰਾਤ ਰੋਂਦੀ ਰਹੀ ਤੇ ਬੈੱਡ ਦੇ ਸਹਾਰੇ ਬੈਠੀ ਰਹੀ। ਸਵੇਰ ਹੋਈ ਤਾਂ ਉਹ ਕਮਰੇ 'ਚ ਆਇਆ ਤਾਂ ਉਸ ਦੇ ਹੱਥ ਦੇ ਵਿੱਚ ਇੱਕ ਲਿਫਾਫਾ ਸੀ। ਉਸ ਨੇ ਮੇਰੇ ਵੱਲ ਸੁੱਟਦੇ ਹੋਏ ਕਿਹਾ ਕਿ ਇਸ ਵਿੱਚ ਕੱਪੜੇ ਨੇ, ਕੱਪੜੇ ਪਾ ਤੇ ਮੇਰੇ ਲਈ ਨਾਸ਼ਤਾ ਬਣਾ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਆਪਣੇ ਕੱਪੜੇ ਪਾਏ ਤੇ ਰੋਂਦੀ ਹੋਈ ਕਮਰੇ 'ਚੋਂ ਬਾਹਰ ਆਈ ਅਤੇ ਮੈਨੂੰ ਉਸ ਦੇ ਲਫ਼ਜ਼ ਜ਼ਹਿਰ ਵਰਗੇ ਲੱਗ ਰਹੇ ਸੀ। ਮੈਂ ਕੀ ਕਰ ਸਕਦੀ ਸੀ? ਜਦੋਂ ਮੈਂ ਰਸੋਈ ਵਿੱਚ ਗਈ ਤਾਂ ਵੇਖਿਆ ਰਸੋਈ ਦੀ ਹਾਲਤ ਬਹੁਤ ਖਰਾਬ ਸੀ, ਭਾਂਡਿਆਂ ਦੇ ਢੇਰ ਲੱਗੇ ਸੀ। ਮੈਂ ਸਾਰੀ ਰਸੋਈ ਸਾਫ਼ ਕੀਤੀ ਅਤੇ ਉਸ ਤੋਂ ਬਾਅਦ ਨਾਸ਼ਤਾ ਤਿਆਰ ਕੀਤਾ ਤੇ ਮੇਜ਼ 'ਤੇ ਰੱਖ ਦਿੱਤਾ, ਪਰ ਮੈਂ ਉਸ ਦੇ ਨਾਲ ਨਾਸ਼ਤਾ ਨਹੀਂ ਕੀਤਾ। ਮੈਂ ਰਸੋਈ ਵਿੱਚ ਖੜ੍ਹੇ ਹੋ ਕੇ ਹੀ ਨਾਸ਼ਤਾ ਕਰ ਲਿਆ ਸੀ ਅਤੇ ਫਿਰ ਮੈਂ ਘਰ ਦੇ ਬਾਕੀ ਕੰਮਾਂ ਵਿੱਚ ਲੱਗ ਗਈ। ਘਰ ਦੀ ਸਫਾਈ ਕੀਤੀ। ਮੈਂ ਦੇਖ ਲਿਆ ਸੀ ਕਿ ਉਹ ਇੱਕ ਚੰਗਾ ਇਨਸਾਨ ਨਹੀਂ ਸੀ, ਉਹ ਬਹੁਤ ਹੀ ਜ਼ਾਲਮ ਇਨਸਾਨ ਸੀ। ਉਹ ਰਸੋਈ ਵਿੱਚ ਆਇਆ ਤਾਂ ਮੈਂ ਡਰ ਗਈ ਤੇ ਕਹਿਣ ਲੱਗਾ ਕਿ ਜੋ ਹਰਕਤ ਤੂੰ ਰਾਤ ਕੀਤੀ ਹੈ, ਜੇ ਤੂੰ ਅੱਜ ਕੀਤੀ ਤਾਂ ਮੈਂ ਪੂਰੇ ਕਮਰੇ ਵਿੱਚ ਅੱਗ ਲਾ ਦੇਣੀ ਹੈ ਤੇ ਤੈਨੂੰ ਵੀ ਵਿੱਚੇ ਜਾਲ ਦੇਣਾ ਹੈ। ਇਹ ਸੁਣ ਕੇ ਮੈਂ ਬੁਰੀ ਤਰ੍ਹਾਂ ਘਬਰਾ ਗਈ ਸੀ, ਜਿੱਦਾਂ ਮੈਂ ਤਾਂ ਸਾਹ ਹੀ ਲੈਣਾ ਭੁੱਲ ਗਈ ਹੋਵਾਂ। ਉਹ ਆਪਣੀ ਗੱਲ ਕਹਿ ਕੇ ਰਸੋਈ ਤੋਂ ਬਾਹਰ ਨਿਕਲ ਗਿਆ ਸੀ। ਜਦੋਂ ਮੈਂ ਰੋਟੀ ਬਣਾ ਕੇ ਬਾਹਰ ਆਈ ਤਾਂ ਮੈਂ ਇਹੀ ਸੋਚ ਰਹੀ ਸੀ ਕਿ ਮੈਂ ਉਸ ਤੋਂ ਕਿੱਦਾਂ ਛੁਟਕਾਰਾ ਪਾਵਾਂ। ਘਰ ਦੇ ਵਿੱਚ ਕੋਈ ਨਹੀਂ ਸੀ, ਉਹ ਚਲਾ ਗਿਆ ਸੀ। ਮੈਂ ਸੁੱਖ ਦਾ ਸਾਹ ਲਿਆ, ਪਰ ਰਾਤ ਬਾਰੇ ਸੋਚ ਕੇ ਮੇਰਾ ਦਿਲ ਡਰ ਰਿਹਾ ਸੀ। ਸਮਝ ਨਹੀਂ ਆ ਰਿਹਾ ਸੀ ਕਿ ਉਹ ਇੱਦਾਂ ਕਿਉਂ ਕਰ ਰਿਹਾ ਹੈ। ਮੈਂ ਉਸ ਦੇ ਜ਼ੁਲਮ ਦਾ ਸ਼ਿਕਾਰ ਹੋ ਰਹੀ ਸੀ।
ਉਹ ਤਾਂ ਪਹਿਲਾਂ ਤੋਂ ਹੀ ਨਫ਼ਰਤ ਦਾ ਭਰਿਆ ਪਿਆ ਸੀ ਅਤੇ ਉਹ ਮੇਰੇ 'ਤੇ ਜ਼ੁਲਮ ਕਰ ਰਿਹਾ ਸੀ। ਉਸ ਦੇ ਬੋਲਾਂ ਦੇ ਵਿੱਚੋਂ ਜ਼ਹਿਰ ਗਿਰਦਾ ਸੀ। ਮੈਂ ਸੋਚਿਆ ਸੀ ਕਿ ਮੈਨੂੰ ਇੱਥੋਂ ਭੱਜ ਜਾਣਾ ਚਾਹੀਦਾ ਹੈ, ਪਤਾ ਨਹੀਂ ਰਾਤ ਨੂੰ ਮੇਰੇ ਨਾਲ ਕੀ ਕਰੂਗਾ। ਮੈਨੂੰ ਉਹ ਪਾਗਲ ਲੱਗਦਾ ਸੀ ਤੇ ਮੈਂ ਆਪਣੇ ਕਮਰੇ ਵਿੱਚ ਬਹਿ ਕੇ ਆਪਣੇ ਬੈਗ ਦੇ ਵਿੱਚ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ, ਜੋ ਸਵੇਰੇ ਲੈ ਕੇ ਆਇਆ ਸੀ। ਮੈਂ ਜਾਣ ਲੱਗੀ, ਪਰ ਦੇਖਿਆ ਕਿ ਗੇਟ ਨੂੰ ਤਾਂ ਜਿੰਦਾ ਲੱਗਾ ਸੀ। ਮੇਰੇ ਹੋਸ਼ ਉੱਡ ਗਏ ਤੇ ਘਰ ਵਿੱਚ ਕੋਈ ਅਜਿਹੀ ਥਾਂ ਨਹੀਂ ਸੀ ਜਿੱਥੇ ਮੈਂ ਕੰਧ ਟੱਪ ਕੇ ਬਾਹਰ ਜਾਵਾਂ, ਕਿਉਂਕਿ ਇੰਨੀਆਂ ਵੱਡੀਆਂ ਕੰਧਾਂ ਟੱਪਣਾ ਮੇਰੇ ਵੱਸ ਦੀ ਗੱਲ ਨਹੀਂ ਸੀ। ਇੱਕ ਕੁੜੀ ਦੇ ਵੱਸ ਦੀ ਗੱਲ ਇਹ ਹੋ ਹੀ ਨਹੀਂ ਸਕਦੀ ਸੀ। ਮੈਂ ਸਾਰੇ ਕਮਰਿਆਂ ਦੀਆਂ ਬਾਰੀਆਂ ਖੋਲ੍ਹ-ਖੋਲ੍ਹ ਕੇ ਵੇਖੀਆਂ, ਪਰ ਕੋਈ ਰਸਤਾ ਨਹੀਂ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ ਤੇ ਮੈਨੂੰ ਆਪਣੀ ਕਿਸਮਤ 'ਤੇ ਰੋਣਾ ਆ ਰਿਹਾ ਸੀ। ਰੋਂਦੇ-ਰੋਂਦੇ ਮੈਂ ਰੋਟੀ ਬਣਾਈ ਤੇ ਰਾਤ ਨੂੰ ਉਹ ਘਰ ਦੇ ਅੰਦਰ ਆਇਆ। ਮੈਂ ਡਰਦੇ ਮਾਰੇ ਆਪਣੇ ਕਮਰੇ ਵਿੱਚ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਉਸ ਦੇ ਆਉਣ 'ਤੇ ਮੈਂ ਡਰ ਗਈ ਸੀ ਤੇ ਮੈਂ ਉਸ ਦੇ ਆਉਣ ਤੋਂ ਪਹਿਲਾਂ ਹੀ ਰੋਟੀ ਖਾ ਲਈ ਸੀ। ਮੈਂ ਉਸ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੀ ਸੀ, ਪਰ ਦਸ ਮਿੰਟ ਬਾਅਦ ਦਰਵਾਜ਼ਾ ਬਹੁਤ ਜ਼ੋਰ-ਜ਼ੋਰ ਦੀ ਖੜਕਣ ਲੱਗਾ। ਮੇਰਾ ਘਰ ਵਾਲਾ ਉੱਚੀ-ਉੱਚੀ ਬੋਲ ਰਿਹਾ ਸੀ ਅਤੇ ਦਰਵਾਜ਼ਾ ਤੋੜ ਰਿਹਾ ਸੀ ਤੇ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਉਹ ਮੈਨੂੰ ਦਰਵਾਜ਼ਾ ਖੋਲ੍ਹਣ ਨੂੰ ਕਹਿ ਰਿਹਾ ਸੀ ਤੇ ਉਸ ਨੇ ਮੈਨੂੰ ਕਿਹਾ ਕਿ ਦਰਵਾਜ਼ਾ ਖੋਲ੍ਹ, ਨਹੀਂ ਤਾਂ ਮੈਂ ਤੇਰੀ ਹਾਲਤ ਖਰਾਬ ਕਰ ਦਾਂਗਾ। ਤੂੰ ਕਮਰੇ ਵਿੱਚ ਕਿਸ ਦੇ ਨਾਲ ਬੈਠੀ ਹੈ? ਤੇਰੇ ਨਾਲ ਕੌਣ ਹੈ? ਇਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਜਿੱਦਾਂ ਹੁਣ ਮੈਂ ਦਰਵਾਜ਼ਾ ਖੋਲ੍ਹਣ ਲੱਗੀ ਤਾਂ ਉਸ ਨੇ ਮੈਨੂੰ ਬੁਰੀ ਤਰ੍ਹਾਂ ਧੱਕਾ ਦੇ ਕੇ ਪਰੇ ਸੁੱਟ ਦਿੱਤਾ। ਫਿਰ ਸਾਰੇ ਕਮਰੇ ਦੀ ਤਲਾਸ਼ੀ ਲੈਣ ਲੱਗਾ। ਮੈਂ ਉਸ ਨੂੰ ਕਿਹਾ ਕਿ ਇੱਥੇ ਕੋਈ ਨਹੀਂ ਹੈ। ਉਸ ਨੇ ਕਿਹਾ, ਫਿਰ ਤੂੰ ਦਰਵਾਜ਼ਾ ਕਿਉਂ ਬੰਦ ਕੀਤਾ? ਮੈਂ ਉਸ ਨੂੰ ਕਿਹਾ ਕਿ ਤੁਸੀਂ ਇੰਨਾ ਵੱਡਾ ਇਲਜ਼ਾਮ ਨਾ ਲਾਓ। ਉਸ ਨੇ ਕਿਹਾ, ਤੂੰ ਝੂਠ ਬੋਲ ਰਹੀ ਹੈ। ਮੈਂ ਸਮਝ ਗਈ ਸੀ ਕਿ ਉਹ ਸ਼ੱਕੀ ਕਿਸਮ ਦਾ ਆਦਮੀ ਹੈ। ਪੂਰਾ ਕਮਰਾ ਦੇਖੇ ਤੋਂ ਬਾਅਦ ਕਹਿਣ ਲੱਗਾ। ਦੋਸਤੋ, ਜੇ ਤੁਸੀਂ ਇਹ ਪੂਰੀ ਕਹਾਣੀ ਸੁਣਨਾ ਚਾਹੁੰਦੇ ਹੋ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਪਾਂ ਦੂਜੇ ਭਾਗ ਵਿੱਚ ਮਿਲਦੇ ਹਾਂ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਪੂਰੀ ਕਹਾਣੀ ਸੁਣਨ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰਿਓ। ਦੂਜਾ ਭਾਗ ਲੈ ਕੇ ਆਪਾਂ ਛੇਤੀ ਮਿਲਦੇ ਹਾਂ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।